ਸੋ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਾ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੇ ਕਿਹੜੀਆਂ-ਕਿਹੜੀਆਂ ਟ੍ਰੇਨਿੰਗ ਸਿਖਲਾਈ ਇਹਨਾਂ ਸੈਂਟਰਾਂ ਵਿੱਚ ਦਿੱਤੀ ਜਾਂਦੀ ਹੈ ਤੇ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਜ਼ਿਲ੍ਹੇ ਦੇ ਵਿੱਚ ਕਿਹੜੀ ਜਗ੍ਹਾ ਤੇ ਸਿਖਲਾਈ ਸੈਂਟਰ ਮੁਫਤ ਜਿਹੜਾ ਚਲਾਇਆ ਜਾ ਰਿਹਾ ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ ਦੀ ਮਦਦ ਦੇ ਨਾਲ, ਤੇ ਕਿਹੜੀ ਸਿਖਲਾਈ ਤੁਹਾਨੂੰ ਉੱਥੇ ਦਿੱਤੀ ਜਾਂਦੀ ਹੈ, ਤੁਸੀਂ ਯੋਗਤਾ ਰੱਖਦੇ ਜਾਂ ਨਹੀਂ ਰੱਖਦੇ, ਕਿਵੇਂ ਤੁਸੀਂ ਉਹਦਾ ਪੂਰਾ ਜਿਹੜਾ ਪਤਾ ਕਰ ਸਕਦੇ ਹੋ, ਕਿਹੜੇ-ਕਿਹੜੇ ਕੋਰਸ ਜਿਹੜੇ ਉਹ ਚਲਾਏ ਜਾਂਦੇ ਆ, ਉਹਦੀ ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ। ਸੋ ਜ਼ਰੂਰਤਮੰਦ ਪਰਿਵਾਰਾਂ ਦੇ ਲਈ, ਜ਼ਰੂਰਤਮੰਦ ਬੱਚਿਆਂ ਦੇ ਲਈ ਬਹੁਤ ਜ਼ਰੂਰੀ ਆ। ਅੱਗੇ ਜਾਣਕਾਰੀ ਸਾਰੀ ਸ਼ੇਅਰ ਕਰਦੇ ਆ ਜੀ। ਪਹਿਲਾਂ ਜਿਹੜਾ ਹੈ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, PMKVY, ਇਹ ਇੱਕ ਸਕੀਮ ਜਿਹੜੀ ਚੱਲ ਰਹੀ ਹੈ, ਬਹੁਤੇ ਲੋਕ ਇਹਦੇ ਵਾਸਤੇ ਜਾਣਦੇ ਨੇ। 15 ਤੋਂ 45 ਸਾਲ ਤੱਕ ਦੀ ਉਮਰ ਦਾ ਕੋਈ ਵੀ ਸਕੂਲ ਕਾਲਜ ਛੱਡਣ ਵਾਲਾ ਬੇਰੁਜ਼ਗਾਰ ਨੌਜਵਾਨ ਬੇਟਾ ਜਾਂ ਬੇਟੀ ਇਸ ਸਕੀਮ ਦੇ ਅਧੀਨ ਜਿਹੜੀ ਟ੍ਰੇਨਿੰਗ ਲੈ ਸਕਦਾ ਹੈ। ਸੋ ਉਹਨੂੰ ਕਨਵੈਂਸ ਅਤੇ ਪੋਸਟ ਪਲੇਸਮੈਂਟ ਦੀ ਜਿਹੜੀ ਪੂਰੀ ਸਹਾਇਤਾ ਇਹ ਸੈਂਟਰ ਵਿੱਚ ਦਿੱਤੀ ਜਾਏਗੀ। ਮੁਫਤ ਵਰਦੀਆਂ, ਕਿਤਾਬਾਂ ਅਤੇ ਟ੍ਰੇਨਿੰਗ ਦੀ ਸਾਰੀ ਸਮੱਗਰੀ ਜਿਹੜੀ ਆ ਉਹ ਵੀ ਇਹਨਾਂ ਸੈਂਟਰਾਂ ਵਿੱਚ ਦਿੱਤੀ ਜਾਏਗੀ। 4 ਤੋਂ 6 ਮਹੀਨੇ ਦੇ ਸਰਟੀਫਾਈਡ ਕੋਰਸ ਹੁੰਦੇ ਨੇ, ਤੁਹਾਨੂੰ ਸਰਕਾਰ ਵੱਲੋਂ ਸਰਟੀਫਿਕੇਟ ਵੀ ਮਿਲੇਗਾ ਔਰ ਤੁਹਾਡੇ ਟ੍ਰੇਡ ਦੀ ਸਿਖਲਾਈ ਦੇ ਨਾਲ ਨਾਲ ਤੁਹਾਡੀ ਕੰਪਿਊਟਰ ਚਲਾਉਣ ਦੀ ਜਿਹੜੀ ਸਕਿੱਲ ਹੈ ਔਰ ਡਿਜੀਟਲ ਸਾਖਰਤਾ, ਸੌਫਟ ਸਕਿੱਲ ਤੇ ਤੁਹਾਨੂੰ ਜਿਹੜਾ ਇੰਗਲਿਸ਼ ਲੈਂਗੁਏਜ ਦੀ ਟ੍ਰੇਨਿੰਗ, ਬੜੀਆਂ ਜਿਹੜੀਆਂ ਸੁਵਿਧਾਵਾਂ ਇਹਨਾਂ ਟ੍ਰੇਨਿੰਗ ਸੈਂਟਰਾਂ ਦੇ ਵਿੱਚ ਇਹਨਾਂ ਸਕੀਮਾਂ ਦੇ ਅਧੀਨ ਤੁਹਾਨੂੰ ਦਿੱਤੀਆਂ ਜਾਂਦੀਆਂ। ਦੂਜਾ ਜਿਹੜਾ ਕੋਰਸ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ, ਉਹ ਹੈ ਦੀਨ ਦਿਆਲ ਉਪਾਧਿਆ ਗ੍ਰਾਮੀਣ ਕੌਸ਼ਲ ਵਿਕਾਸ ਯੋਜਨਾ। ਇਹਦੇ ਤਹਿਤ ਵੀ 15 ਤੋਂ 35 ਸਾਲ ਤੱਕ ਦੀ ਉਮਰ ਦਾ ਕੋਈ ਵੀ ਗਰੀਬ ਪਰਿਵਾਰ ਦਾ ਜਿਹੜਾ ਪੇਂਡੂ ਨੌਜਵਾਨ ਹੈ, ਉਹ ਟ੍ਰੇਨਿੰਗ ਲੈ ਸਕਦਾ ਹੈ। ਜਿਹੜੀ ਰਿਹਾਇਸ਼ ਹੈ ਤੁਹਾਡੀ ਮੁਫਤ ਹੋਏਗੀ, ਸਿਖਲਾਈ ਤੁਹਾਨੂੰ ਮੁਫਤ ਦਿੱਤੀ ਜਾਏਗੀ, ਮੁਫਤ ਤੁਹਾਨੂੰ ਯੂਨੀਫਾਰਮ, ਕਿਤਾਬਾਂ ਤੇ ਟ੍ਰੇਨਿੰਗ ਦੀ ਸਾਰੀ ਸਮੱਗਰੀ ਜਿਹੜੀ ਹੈ ਉਹ ਵੀ ਤੁਹਾਨੂੰ ਫ੍ਰੀ ਵਿੱਚ ਇਹਨਾਂ ਸੈਂਟਰਾਂ ਵਿੱਚ ਦਿੱਤੀ ਜਾਏਗੀ। ਉਸ ਤੋਂ ਅੱਗੇ ਹੈ ਨੈਸ਼ਨਲ ਅਰਬਨ ਲਾਈਵਹੁੱਡ ਜਿਹੜੀ ਇਹ ਮਿਸ਼ਨ ਸਕੀਮ ਹੈ। ਇਹਦੇ ਵਿੱਚ ਵੀ ਜਿਹੜੀ ਤੁਹਾਨੂੰ 18 ਸਾਲ ਤੋਂ ਵਧੇਰੇ ਉਮਰ ਦਾ ਕੋਈ ਵੀ ਸ਼ਹਿਰੀ ਗਰੀਬ ਵਿਅਕਤੀ ਇਸ ਸੰਸਥਾ ਵਿੱਚ ਜਿਹੜਾ ਇਹਦਾ ਲਾਭ ਲੈ ਸਕਦਾ ਹੈ, ਜਿਨ੍ਹਾਂ ਦੀ ਸਾਲਾਨਾ ਆਮਦਨ 3 ਲੱਖ ਰੁਪਏ ਤੋਂ ਘੱਟ ਹੈ। ਸ਼ਹਿਰੀ ਕੋਈ ਵੀ ਨੌਜਵਾਨ 18 ਸਾਲ ਤੋਂ ਜਿਹਦੀ ਉੱਪਰ ਉਮਰ ਹੈ, ਜਿਹੜਾ ਪੜ੍ਹਿਆ ਲਿਖਿਆ ਬੇਰੁਜ਼ਗਾਰ ਹੈ, ਉਹ ਇਸ ਸਕੀਮ ਦੇ ਅਧੀਨ ਜਿਹੜੀ ਟ੍ਰੇਨਿੰਗ ਲੈ ਸਕਦਾ ਹੈ। ਇੱਥੇ ਵੀ ਤੁਹਾਨੂੰ ਮੁਫਤ ਯੂਨੀਫਾਰਮ, ਕਿਤਾਬਾਂ ਤੇ ਟ੍ਰੇਨਿੰਗ ਸਮੱਗਰੀ ਸਾਰੀ ਜਿਹੜੀ ਹੈ ਔਰ ਤੁਹਾਨੂੰ ਟ੍ਰੇਡ ਵਰਕ ਇੱਥੇ ਮੁਫਤ ਜਿਹੜੀ ਟ੍ਰੇਨਿੰਗ ਉਹ ਦਿੱਤੀ ਜਾਏਗੀ। ਇਹ ਤਿੰਨ ਸਕੀਮਾਂ ਜਿਹੜੀਆਂ ਪੰਜਾਬ ਦੇ ਵਿੱਚ ਸਰਕਾਰ ਦੀ ਮਦਦ ਨਾਲ ਸੈਂਟਰਾਂ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਮੁਫਤ ਸਿਖਲਾਈ ਕਰਾਈ ਜਾਂਦੀ ਹੈ, ਸਰਟੀਫਿਕੇਟ ਦਿੱਤਾ ਜਾਂਦਾ ਹੈ ਔਰ National Skill Qualification Framework certificate ਦਿੱਤਾ ਜਾਂਦਾ ਹੈ। ਰੁਜ਼ਗਾਰ ਦੇ ਮੌਕੇ ਤੁਹਾਨੂੰ ਦਿੱਤੇ ਜਾਂਦੇ ਨੇ। ਟ੍ਰੇਨਿੰਗ ਤੋਂ ਉਪਰੰਤ ਇਹ ਜਿਹੜੀਆਂ ਸੰਸਥਾਵਾਂ ਨੇ, ਤੁਹਾਡੀ 100% ਨੌਕਰੀ ਮਿਲਣ ਦੇ ਵਿੱਚ ਮਦਦ ਕਰਦੀਆਂ ਨੇ। ਔਰ ਇਹਨਾਂ ਸੰਸਥਾਵਾਂ ਦੀ ਜਿਹੜੀ ਜਾਣਕਾਰੀ ਆ, ਤੁਹਾਡੇ ਸ਼ਹਿਰ ਵਿੱਚ ਕਿਹੜੀ ਸੰਸਥਾ ਚੱਲ ਰਹੀ ਹੈ, ਤੁਸੀਂ ਕੋਰਸ ਕਰ ਸਕਦੇ ਜਾਂ ਨਹੀਂ, ਉਹ ਜਿਹੜੀ ਜਾਣਕਾਰੀ ਆ, ਤੁਸੀਂ ਇੱਕ ਤਾਂ ਆਪਣੇ ਜਿਹੜਾ ਤੁਹਾਡੇ ਸ਼ਹਿਰ ਦੇ ਅੰਦਰ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਬਣਿਆ ਹੁੰਦਾ ਹੈ, ਕਚਹਿਰੀਆਂ ਦੇ ਵਿੱਚ ਤੁਸੀਂ ਜਾਓਗੇ ਜਾਂ ਤੁਸੀਂ ਆਪਣੇ ਗੂਗਲ ਤੋਂ ਸਰਚ ਕਰੋਗੇ ਆਪਣੇ ਡਿਸਟ੍ਰਿਕਟ ਦੇ ਵਿੱਚ ਜ਼ਿਲ੍ਹਾ ਰੋਜ਼ਗਾਰ ਦਫ਼ਤਰ, ਉਹਦੀ ਲੋਕੇਸ਼ਨ ਤੁਹਾਡੇ ਕੋਲ ਆ ਜਾਏਗੀ। ਨਹੀਂ ਤਾਂ ਆਪਣੇ ਸ਼ਹਿਰ ਦੇ ਵਿੱਚ ਕਚਹਿਰੀਆਂ ਦੇ ਵਿੱਚ ਜਾ ਕੇ ਕਿਸੇ ਨੂੰ ਵੀ ਪੁੱਛ ਲਓ ਵੀ ਮੈਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਜਾਣਾ, ਤੁਸੀਂ ਉੱਥੇ ਜਾ ਕੇ ਵੀ ਇਹ ਟ੍ਰੇਨਿੰਗ ਸੈਂਟਰਾਂ ਦਾ ਪਤਾ ਕਰ ਸਕਦੇ ਹੋ। ਦੂਜਾ, ਇਹਦੇ ਤੋਂ ਇਲਾਵਾ ਤੁਸੀਂ ਜਿਹੜੀ ਵੈਬਸਾਈਟ ਹੈ ਪੰਜਾਬ ਹੁਨਰ ਵਿਕਾਸ ਮਿਸ਼ਨ, ਇਹਦੀ ਇੱਕ ਵੈਬਸਾਈਟ ਹੈ, ਉਹ ਤੁਸੀਂ PGRKAM ਇਹਨੂੰ ਓਪਨ ਕਰਕੇ ਇਹਦੇ ਉੱਪਰ ਤੁਸੀਂ ਸਕਿੱਲ ਟ੍ਰੇਨਿੰਗ ਸੈਕਸ਼ਨ ਤੇ ਜਦੋਂ ਕਲਿੱਕ ਕਰੋਗੇ ਤਾਂ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਪ੍ਰਾਪਤ ਹੋ ਜਾਏਗੀ। ਪੂਰੇ ਪੰਜਾਬ ਦੇ ਸਕਿੱਲ ਸੈਂਟਰਾਂ ਦੀ ਲਿਸਟ ਜਿਹੜੀ ਤੁਹਾਡੇ ਸਾਹਮਣੇ ਆ ਜਾਏਗੀ, ਤੁਸੀਂ ਇੱਥੋਂ ਜਾਣਕਾਰੀ ਲੈ ਸਕਦੇ ਹੋ। ਔਰ ਇਹਦੇ ਤੋਂ ਇਲਾਵਾ ਹੈਲਪਲਾਈਨ ਨੰਬਰ ਹੈ 1800 180 2107, 1800 180 2107। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਤੋਂ, ਕਿਸੇ ਵੀ ਸ਼ਹਿਰ ਤੋਂ ਤੁਸੀਂ ਅਗਰ ਮੁਫਤ ਦੇ ਵਿੱਚ ਸਕਿੱਲ ਕੋਰਸ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਮਿਲ ਸਕਦੀ ਹੈ। ਸੋ ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਲੋੜਵੰਦ ਨੌਜਵਾਨ ਮੁੰਡੇ ਕੁੜੀਆਂ ਤੱਕ ਪਹੁੰਚ ਜੇ। ਇਹਨਾਂ ਸਕੀਮਾਂ ਦਾ, ਜ਼ਿਲ੍ਹਾ ਰੋਜ਼ਗਾਰ ਦਫ਼ਤਰਾਂ ਦੇ ਇਹਨਾਂ ਉਪਰਾਲਿਆਂ ਦਾ ਵੱਧ ਤੋਂ ਵੱਧ ਲਾਭ ਉਠਾਓ ਔਰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪੈਰਾਂ ਤੇ ਖੜੇ ਹੋ ਜਾਓ। ਸੋ ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।